ਸ਼੍ਰੀ ਚਮਕੌਰ ਸਾਹਿਬ ਲਾਈਵ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸ ਦਈਏ ਕਿ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਦੁੱਗਰੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜਿਹੜੀ ਪੰਚਾਇਤੀ ਜਗ੍ਹਾ 'ਚੋਂ ਹੈ ਕੋਈ ਦਰਖਤ ਪੱਟਣੇ ਦੀ ਪੱਟਣੇ ਦਾ ਮਾਮਲਾ ਸਾਹਮਣੇ ਆਇਆ। ਤਾਂ ਗੱਲ ਕਰਦੇ ਹਾਂ, ਇੱਥੇ ਅ, ਖਿੱਚਾ ਧੂਈ ਵੀ ਹੋਈ ਆ। ਅ, ਜਿਹੜੇ ਇੱਥੇ ਮੇ- ਮੋਹਤਬਾਰ ਨੇ, ਲੰਬੜਦਾਰ ਨੇ, ਉਹਨਾਂ ਨਾਲ ਖਿੱਚਾ ਧੂਈ ਜਦੋਂ ਰੋਕਣ ਪਹੁੰਚਦੇ ਆ, ਦੱਸਣ ਮੁਤਾਬਕ ਰੋਕਣ ਪਹੁੰਚਦੇ ਆ ਤਾਂ ਉਹਨਾਂ ਨਾਲ ਖਿੱਚਾ ਧੂਹ ਹੁੰਦੀ ਆ। ਤਾਂ ਗੱਲ ਕਰਦੇ ਸਾਡੇ ਨਾਲ ਲੰਬੜਦਾਰ ਦੀ ਮੌਜੂਦ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਹੂੰ।
ਤੇ ਇਹ ਨਾ ਕੁਛ ਕੁ ਬੰਦੇ ਸਾਡੇ ਪਿੰਡ ਦੇ ਅੱਜ ਪਪੂਲਰ ਪੱਟ ਰਹੇ ਤੇ ਇੱਥੇ ਸ਼ਾਮਲਾਟ ਦੀ ਜ਼ਮੀਨ ਚੋਂ।
ਹੂੰ।
ਇਹਦੀ ਬਕਾਇਦਾ ਮਿਣਤੀ ਵੀ ਹੋਈ ਆ, ਸਾਰਾ ਕੁਝ ਹੋਇਆ ਵਾ, ਪੂਰਾ ਰਿਕਾਰਡ ਆ ਜੀ।
ਹੂੰ। ਹੂੰ।
ਤੇ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੀ ਆ, ਇਹਨਾਂ ਨੇ ਸਾਡੇ ਘਰ ਦੇ ਉੱਪਰ ਆ ਕੇ ਹਮਲਾ ਕਰਿਆ ਜੀ। ਪਹਿਲਾਂ ਮੈਂ ਇਹ ਪੰਚਾਇਤ ਦੀ ਹੈ ਜੀ, ਮਿਣਤੀ ਹੋਈ ਆ, ਕਾਨੂੰਗੋ ਸਾਹਿਬ ਨੇ ਸਾਰੀ ਮਿਣਤੀ ਕਰਕੇ ਪੂਰਾ ਰਿਕਾਰਡ ਪੇਸ਼ ਕਰਿਆ ਹੋਇਆ ਜੀ।
ਇਹ ਜਗ੍ਹਾ ਪੰਚਾਇਤ ਦੀ ਜਗ੍ਹਾ? ਹੂੰ। ਇੱਕ ਕਾਰਨ ਕੀ ਲੱਗਿਆ ਜਿਹੜਾ ਇਹ ਅਹ, ਜਿਹੜੇ ਇੱਥੇ ਪੱਟੇ ਜਾ ਰਹੇ ਨੇ ਪੰਚਾਇਤ ਦੀ ਜਗ੍ਹਾ ਤੋਂ ਤਾਂ ਕੋਈ ਡੱਕਾ ਨਹੀਂ ਚੱਕ ਸਕਦਾ?
ਤੇ ਇਹ ਸਰਪੰਚ ਦੀ ਯਾਰ ਮਹਿਕਮੇ ਦੀ ਮਿਲੀ ਭੁਗਤ ਨਾਲ ਸਾਰਾ ਕੰਮ ਹੋ ਰਿਹਾ ਜੀ।
ਹੂੰ।
ਨਹੀਂ ਬੀਡੀਪੀਓ ਨਹੀਂ ਕੋਈ ਐਡਾ ਉਹ ਨਹੀਂ ਹੈਗਾ ਵੀ ਇਹਦੇ ਚੋਂ ਜਦ ਕਿ ਕੋਈ ਪੱਟ ਨਹੀਂ ਸਕਦਾ, ਸਾਰਾ ਕੁਝ ਨੰਬਰ, ਨਕਸ਼ੇ, ਸਾਰਾ ਕੁਝ ਨਾਲ ਲੱਗਿਆ ਹੋਇਆ ਜੀ।
ਹੂੰ। ਕਿਵੇਂ ਦੇਖਦੇ ਹੋ, ਕਾਰਨ ਕੀ ਹੋਇਆ ਜਿਹੜਾ ਇੱਥੇ ਖੜਨ ਦਾ? ਇੱਥੇ ਇਹਨਾਂ ਨੂੰ ਜਿਹੜੇ ਪੱਟਣ ਅਸੀਂ ਜਾ ਰਹੇ ਪੱਟਣ ਜਾ ਰਹੇ ਸੀ ਪਪੂਲਰ, ਜਾਂ ਤੁਸੀਂ ਰੋਕਣ ਜਾਂਦੇ, ਉਸ ਤੋਂ ਬਾਅਦ ਕੀ ਗੱਲਬਾਤ ਹੁੰਦੀ ਆ?
ਉਹਨਾਂ ਨੇ ਜੀ ਸਾਡੇ ਪਰਿਵਾਰ ਦੇ ਉੱਪਰ, ਮੇਰਾ ਪਰਿਵਾਰ ਘਰ ਸਾਹਮਣੇ ਹੀ ਆ, ਪਰਿਵਾਰ ਬਾਹਰ ਆ ਗਿਆ, ਉਹਨਾਂ ਨੇ ਸਾਰਿਆਂ ਬੰਦਿਆਂ ਨੇ ਰਲ ਕੇ ਸਿੱਧੇ ਅਟੈਕ ਕਰਿਆ। ਸੀਸੀਟੀ ਕੈਮਰੇ ਦੇ ਵਿੱਚ ਸਾਰਾ ਕੁਝ ਕੈਦ ਹੋਇਆ ਵਾ। ਘਰ ਦੇ ਅੰਦਰ ਵਿੱਚ ਜਾ ਕੇ ਮਿਸਿਜ ਨੂੰ ਔਰ ਮਾਤਾ ਨੂੰ ਹੱਥ ਪਾਇਆ ਜੀ।
ਹੂੰ।
ਤੇ ਅਸੀਂ ਦਰਖਾਸਤ ਵੀ ਦੇ ਚੁੱਕੇ ਹਾਂ ਥਾਣੇ, ਹੁਣ ਤੱਕ ਕੋਈ ਪ੍ਰਸ਼ਾਸਨ ਨਹੀਂ ਆਇਆ। ਆ ਮਾਲ ਉੱਕਣੇ ਵੱਢਿਆ ਪਿਆ ਔਰ ਸਾਨੂੰ ਇਹਨਾਂ ਤੇ ਜਾਨ ਮਾਲ ਦਾ ਖਤਰਾ ਰਾਤ ਬਰਾਤ।
ਹੂੰ। ਜਦੋਂ ਤੁਸੀਂ ਇੱਥੇ ਪਪੂਲਰ ਪੱਟ ਰਹੇ ਸੀ, ਤੁਸੀਂ ਐਜ ਮੌਜੂਦਾ ਲੰਬੜਦਾਰ ਹੋਣ ਕਾਰਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਰੋਕੇ ਸੀ?
ਜੀ। ਬਿਲਕੁਲ ਜੀ, ਬਿਲਕੁਲ ਜੀ। ਆਹ ਲਿਖਿਆ ਹੋਇਆ ਜੀ ਵਿੱਚ ਸਾਨੂੰ ਜਦੋਂ ਸਨਅਤ ਜਾਰੀ ਹੁੰਦੀ ਹੈ ਨਾ, ਉਹਦੇ ਵਿੱਚ ਬਕਾਇਦਾ ਲਿਖਿਆ ਜਾਂਦਾ ਜੀ ਵੀ ਜਿਹੜੀ ਸ਼ਾਮਲਾਟ ਜ਼ਮੀਨ ਆ, ਪੜ੍ਹ ਲਓ ਤੁਸੀਂ ਵੀ ਜਿਹੜੀ ਸ਼ਾਮਲਾਟ ਜ਼ਮੀਨ ਆ ਉਹਦੀ ਜਿਹੜੀ ਵੀ ਜਿੰਨੀ ਵੀ ਰਾਖੀ ਆ ਉਹ ਕਰਨੀ ਆ ਵੀ ਉਹ ਲੰਬੜਦਾਰ ਦੀ ਜ਼ਿੰਮੇਵਾਰੀ।
ਹਾਂਜੀ। ਤੇ ਜੀ। ਹੂੰ। ਹੂੰ। ਸ਼ਾਮਲਾਟ ਜਿੰਨੀ ਵੀ ਹੋਈ ਆ।
ਜਿੰਨੀ ਵੀ ਸ਼ਾਮਲਾਟ ਆ, ਜਿੰਨਾ ਵੀ ਉਹਦੇ 'ਚ ਕੋਈ ਆਪਣਾ ਪੌਦੇ ਖੜ੍ਹੇ ਆ, ਪੇੜ ਕੁਛ ਵੀ ਖੜਾ, ਉਹਦਾ ਲੰਬੜਦਾਰ ਦੀ ਜ਼ਿੰਮੇਵਾਰੀ ਹੈ। ਮੈਂ ਆਪਣੀ ਜ਼ਿੰਮੇਵਾਰੀ ਦੇ ਨਿਭਾਉਣ ਦੇ ਤੌਰ 'ਤੇ ਆ ਕੇ ਇਹਨਾਂ ਨੂੰ ਰੋਕਿਆ ਵੀ ਤੁਸੀਂ ਆਹ ਕੰਮ ਨਾ ਕਰੋ, ਤੇ ਉਹਨਾਂ ਨੇ ਉਲਟ ਸਾਡੇ ਨਾਲ ਹੱਥੋਂ ਪਾਈ ਕਰੀ ਹੈ ਜੀ।
ਹੁਣ ਕੀ ਮੰਗ ਤੁਹਾਡੀ?
ਮੰਗ ਇਹ ਆ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਪਰ, ਜਿਹੜੇ ਜਿਹੜੇ ਬੰਦਿਆਂ ਨੇ ਆਹ ਕੁਛ ਕਰਿਆ ਉਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਹੂੰ। ਹੂੰ।
ਸਰਪੰਚ ਵੀ ਵਿੱਚ ਹੈ ਜੀ, ਸਰਪੰਚ ਨੂੰ ਮੈਸੇਜ ਲਾਇਆ, ਸਰਪੰਚ ਨਹੀਂ ਪਹੁੰਚਿਆ ਹੁਣ ਤੱਕ।
ਹੂੰ।
ਉਹਦਾ ਵੀ ਫਰਜ਼ ਬਣਦਾ ਤਾਂ ਪਿੰਡ ਦਾ ਨੁਮਾਇੰਦਾ ਵੋਟਾਂ ਪਾ ਕੇ ਬਣਾਇਆ ਜੀ।
ਕੌਣ ਹੈ ਸਰਪੰਚ ਸਾਹਿਬ ਇਸ ਟਾਈਮ?
ਅਹ ਕਰਮਜੀਤ ਕੌਰ ਹੈ ਜੀ।
ਅੱਛਾ।
ਹਾਂਜੀ।
ਤੇ ਤੁਸੀਂ ਉਹਨਾਂ ਨੂੰ ਸੂਚਿਤ ਕੀਤਾ?
ਅਹ ਇੱਕ ਪੰਚ ਨੇ ਸੂਚਿਤ ਕੀਤਾ ਜੀ, ਹਰਜਿੰਦਰ ਸਿੰਘ ਨੇ ਖੜੇ ਆ, ਇਹਨਾਂ ਨੂੰ ਮੈਂ ਮੈਸੇਜ ਲਾਤਾ ਸੀ, ਮੇਰੇ ਕੋਲ ਨੰਬਰ ਨਹੀਂ ਸੀ ਹੈਗਾ ਤੇ ਮੈਂ ਥਾਣੇ ਐਪਲੀਕੇਸ਼ਨ ਵੀ ਦਿੱਤੀ ਸੀ।
ਹੂੰ। ਹੂੰ। ਠੀਕ ਆ। ਹਾਂਜੀ ਬਾਈ ਜੀ, ਤੁਸੀਂ ਕੀ ਕੀ ਕਹਿਣਾ ਚਾਹ ਰਹੇ ਹੋ ਜਿਹੜਾ?
ਮੈਂ ਕਹਿਣਾ ਚਾਹੁੰਦਾ ਜੀ, ਜੇ ਜੇ ਰੌਲਾ ਪਪੂਲਰ ਪੱਟ ਹੋਏ ਨਾ ਜੀ, ਮੈਂ ਪੰਚਾਇਤ ਮੈਂਬਰ ਹਾਂ ਹਰਜਿੰਦਰ ਸਿੰਘ।
ਹਾਂਜੀ। ਹਾਂਜੀ। ਹਾਂਜੀ।
ਇਹ ਨਿਸ਼ਾਨਦੇਹੀ ਬਾਈ ਵਿਘੇ ਜਗ੍ਹਾ ਹੋਈ ਹੈ।
ਠੀਕ ਹੈ ਜੀ।
ਪੁਲਿਸ ਪ੍ਰੋਟੈਕਸ਼ਨ ਜੀ, ਪੁਲਿਸ ਪ੍ਰਸ਼ਾਸਨ ਨੂੰ ਵੀ ਸਾਰੇ ਪਤਾ ਜੀ, ਐਸਐਚਓ ਗੁਰਪ੍ਰੀਤ ਨੂੰ ਪਤਾ, ਵੀਡੀਓ ਨੂੰ ਪਤਾ, ਸੈਕਟਰੀ ਸਾਹਿਬ ਨੂੰ ਪਤਾ।
ਹੂੰ। ਹੂੰ।
ਮੈਨੂੰ ਉਹਨਾਂ ਲੰਬੜਦਾਰ ਦਾ ਫੋਨ ਆ ਵੀ ਆਪਣੀ ਪੰਚਾਇਤ ਦੇ ਵਿੱਚੋਂ ਨਜਾਇਜ਼ ਪਪੂਲਰ ਪੱਟੇ ਜਾ ਰਹੇ ਆ।
ਹੂੰ।
ਉਸ
ਤੇ ਮੈਂ ਵੀ ਸੈਕਟਰੀ ਸਾਹਿਬ ਨੂੰ ਫੋਨ ਕਰਿਆ ਵੀ ਭਾਈ ਸਰਪੰਚ ਸਾਹਿਬ ਨੂੰ ਕਹਿ ਦਿਓ ਵੀ ਨਜਾਇਜ਼ ਪ- ਪਟਾਈ ਹੋ ਰਹੀ ਆ, ਵੀ ਲੰਬੜਦਾਰ ਉੱਤੇ ਖੜਾ ਰੋਕ ਰਿਹਾ।
ਹੂੰ ਹੂੰ ਕੋਈ ਕੋਈ ਸੁਣਵਾਈ ਨਹੀਂ?
ਇਸ ਕਰਕੇ ਇਹਨਾਂ ਨੇ ਹੈ ਕੋਈ ਸੁਣਾਈ ਨਹੀਂ ਹੋਈ। ਉਹ ਕਹਿੰਦਾ, ਉਹ ਉਲਟਾ ਸੈਕਟਰੀ ਸਾਹਿਬ ਨੂੰ ਕਹਿੰਦਾ, ਕਹਿੰਦਾ ਮੈਂ ਨਹੀਂ ਦਰਖਾਸਤ ਦੇਣੀ।
ਕੌਣ ਕਹਿੰਦਾ ਜੀ?
ਸਰਪੰਚ।
ਵੀ ਦਰਖਾਸਤ ਨਹੀਂ ਦੇਣੀ?
ਸਰਪੰਚ ਦਾ ਘਰ ਵਾਲਾ ਨਾ, ਉਹ ਕਹਿੰਦਾ ਮੈਂ ਦਰਖਾਸਤ ਨਹੀਂ ਦੇਣੀ, ਇਸ ਦਰਖਾਸਤ ਨਹੀਂ ਦੇਣਾ।
ਹੂੰ ਤੇ ਕੋਈ ਹੁਣ ਤੁਹਾਡੇ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਪਹੁੰਚਿਆ ਕੋਈ?
ਕੋਈ ਨਹੀਂ ਪਹੁੰਚਿਆ। ਵੀ, ਅਹ, ਬੁਲਾ ਸੈਕਟਰੀ ਸਾਹਿਬ ਨੂੰ ਕਹਿ ਲਿਆ, ਬੀਡੀਓ ਸਾਹਿਬ ਨੂੰ ਕਹਿ ਲਿਆ, ਥਾਣੇ ਜਾ ਕੇ ਦਰਖਾਸਤ ਦੇ ਦਿੱਤੀ। ਠੀਕ ਆ, ਇਹ ਤਾਂ ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ?
ਹਾਂ।
ਠੀਕ ਹੈ। ਤੁਹਾਡਾ ਕੀ ਕਹਿਣਾ ਬਾਈ ਜੀ?
ਇਹ ਬਾਈ ਵਿਘੇ ਜਗ੍ਹਾ ਪੰਚਾਇਤ ਦੀ ਆ, ਇਹਦੇ ਵੀ ਮਕਾਨ ਵੀ ਆ।
ਹਾਂ।
ਪੁਲਿਸ ਪ੍ਰੋਟੈਕਸ਼ਨ ਬਕਾਇਦਾ ਨਿਸ਼ਾਨਦੇਹੀ ਰਿਪੋਰਟ ਆ ਨਜਾਇਜ਼ ਕਬਜ਼ੇ ਦੀ।
ਹੂੰ ਅੱਛਾ ਜੀ।
ਇਹ ਸਾਰੀ ਪੁਲਿਸ ਪ੍ਰੋਟੈਕਸ਼ਨ ਆਪ ਹੋ ਕੇ ਕਰਾ ਕੇ ਗਈ। ਵੀਡੀਓ ਆ ਗਿਆ, ਪੁਲਿਸ ਆਈ ਆ, ਮੌਕੇ ਤੇ ਐਸਐਸਪੀ ਵੀ ਆਇਆ, ਠੀਕ ਆ, ਪੁਲਿਸ ਆਈ ਆ, ਉਹ ਤੋਂ ਬਾਅਦ ਸੈਕਟਰੀ ਆਇਆ, ਵੀਡੀਓ ਸਾਹਿਬ ਆਇਆ।
ਆਪ ਹੋ ਕੇ ਕਰ ਗਏ ਜੀ? ਹੂੰ ਹੂੰ ਹੂੰ
ਇਹ ਮੌਕੇ ਤੇ ਨਿਸ਼ਾਨਦੇਹੀ ਕਰਾ ਕੇ ਗਏ, ਸਾਰੀ ਨਿਸ਼ਾਨੀ ਲਾ ਕੇ ਗਏ। ਤੇ ਬਾਈ ਵਿਘੇ ਜਗ੍ਹਾ ਇਹਦੇ ਚ ਇੱਕ ਸੌ ਪਚਵੰਜਾ ਵਿਘੇ ਚੋਂ ਅੱਜ ਬੂਟੇ ਪੱਟੇ ਜਾ ਰਹੇ ਆ।
ਅੱਛਾ, ਨਿਸ਼ਾਨੀਆਂ ਲੱਗ। ਬਾਈ ਵਿਘੇ ਜਗ੍ਹਾ। ਅੱਛਾ ਜੀ।
ਖਸਰਾ ਨੰਬਰ ਇੱਕ ਸੌ ਪਚਵੰਜਾ ਵਿੱਚੋਂ ਪੱਟੇ ਜਾ ਰਹੇ ਬੂਟੇ ਅੱਜ।
ਤੇ ਫਿਰ ਰੋਕਥਾਮ ਲਈ ਜਦੋਂ ਤੁਹਾਨੂੰ ਤੁਹਾਡੇ ਵੱਲੋਂ ਰੋਕਥਾਮ ਲਈ ਰੋਕਿਆ ਜਾਂਦਾ ਹੈ, ਹੂੰ
ਆਹ ਨਿਸ਼ਾਨਦੇਹੀ ਦੇ ਵਿੱਚ ਬਕਾਇਦਾ ਰਿਪੋਰਟ ਆਈ ਹੈ। ਮੈਂ ਉਹ ਹੈ ਨਹੀਂ ਸੀ ਜਦੋਂ ਮੇਰੇ ਆਉਣ ਤੋਂ ਪਹਿਲਾਂ ਦਾ ਰੌਲਾ ਹੋ ਗਿਆ ਸੀ ਕਿ ਮੈਂ ਥਾਣੇ ਇਹਨਾਂ ਕੋਲ ਜਾ ਕੇ ਆਇਆ।
ਤੁਸੀਂ ਮੌਜੂਦਾ ਮੈਂਬਰ ਹੋ ਪੰਚਾਇਤ ਦਾ?
ਮੌਜੂਦਾ ਪੰਚਾਇਤ ਮੈਂਬਰ ਹਾਂ।
ਹੂੰ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਇਹ ਹਾਦਸਾ ਹੋਣ ਦੀ ਹੋਣ ਤੋਂ ਬਚਿਆ, ਜਿਹੜਾ ਇੱਥੇ ਬੱਚੇ ਵੀ ਆਏ, ਇਹਨਾਂ ਤੇ ਹਮਲਾ ਕੀਤਾ ਗਿਆ ਜਿਹੜਾ, ਕਿਵੇਂ ਦੇਖਦੇ ਹੋ?
ਹੂੰ।
ਜ਼ਰੂਰ ਜੀ ਜ਼ਰੂਰ, ਆਪਣਾ ਹੱਥੋਂ ਪਾਈ ਵਾਲੇ ਕਰਨੇ ਦਾ ਤਾਂ ਮਤਲਬ ਹੀ ਨਹੀਂ ਬਣਦਾ ਹੈਗਾ।
ਹੂੰ
ਹਾਲਾਂਕਿ ਘਰਦਿਆਂ ਪਰ ਪਿੰਡ ਦਾ ਮੋਹਤਬਰ ਬੰਦਾ ਇਹ ਰੋਕੂਗਾ ਹੀ, ਉਹਦੀ ਜ਼ਿੰਮੇਵਾਰੀ ਬਣਦੀ ਆ।
ਹੂੰ ਹੂੰ
ਜੇ ਉਹ ਨਹੀਂ ਰੋਕੂਗਾ, ਫਿਰ ਹੋਰ ਕੌਣ ਰੋਕੂਗਾ?
ਜਾਣੀ ਸੁਣਵਾਈ ਕੋਈ ਨਹੀਂ?
ਬਿਲਕੁਲ ਸੁਣਵਾਈ ਨਹੀਂ ਹੋਈ ਹੈਗੀ।
ਠੀਕ ਆ।
ਪ੍ਰਸ਼ਾਸਨ ਹੁਣ ਤੱਕ ਨਹੀਂ ਪਹੁੰਚਿਆ।
ਤੇ ਨਾ ਨਾ
ਤਾਂ ਜਦੋਂ ਇਹ ਸਾਰਾ ਕੁਝ ਮੈਂ ਰੋਕਿਆ, ਇਹਨਾਂ ਨੇ ਹਮਲਾ ਕਰਿਆ ਜੀ। ਮੈਂ ਆਪਣੇ ਘਰ ਦੇ ਅੰਦਰ ਨੂੰ ਭੱਜਿਆ, ਆਪਣੀ ਭੱਜ ਕੇ ਜਾਨ ਬਚਾਈ ਹੈ ਜੀ। ਇਹ ਘਰ ਦੇ ਬਿਲਕੁਲ ਹੀ ਅੰਦਰ ਚਲੇ ਗਏ।
ਹੂੰ
ਇਹਨਾਂ ਨੇ ਰੋੜੇ, ਡੰਡੇ, ਕਿਸੇ ਵੀ ਚੀਜ਼ ਦੀ ਕਸਰ ਨਹੀਂ ਛੱਡੀ ਵੀ ਜਿਹੜਾ ਨਾ ਵਰਸਾਇਆ ਹੋਵੇ ਘਰ ਦੇ ਅੰਦਰ।
ਹੂੰ ਬੱਚੇ ਵੀ ਮੌਜੂਦ ਸੀ ਵਿੱਚ?
ਬੱਚੇ ਵੀ ਮੌਜੂਦ ਸੀ ਜੀ।
ਉਹਨਾਂ ਦੇ ਲੱਗ ਸੱਟ ਸੱਟ
ਨਹੀਂ, ਮਾਤਾ ਦੇ ਵੱਜੀਆਂ ਥੋੜ੍ਹੀਆਂ, ਮਾਤਾ ਸਰਕਾਰੀ ਹਸਪੀਟਲ 'ਚ ਐਡਮਿਟ ਹੈ ਜੀ, ਐਡਮਿਟ ਹੈ।
ਐਡਮਿਟ ਨੇ? ਤੇ ਜਾਣੀ ਤੁਹਾਡੇ ਕੋਲ ਕਹਿਣ ਦਾ ਸਿੱਧੇ ਤੌਰ ਤੇ ਕਹਿੰਦੀ ਕੋਈ ਸੁਣਵਾਈ ਨਹੀਂ ਹੋਈ ਹਾਲੇ ਤੱਕ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਪਹੁੰਚਿਆ ਇੱਥੇ ਮੌਜੂਦ?
ਨਹੀਂ ਜੀ, ਨਹੀਂ ਨਹੀਂ, ਕੋਈ ਸੁਣਵਾਈ ਨਹੀਂ। ਨਹੀਂ, ਕੋਈ ਵੀ ਨਹੀਂ ਪਹੁੰਚਿਆ ਜੀ।
ਠੀਕ ਠੀਕ ਆ।
ਹਾਂਜੀ।
ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਜਿੱਥੇ ਜਿਹੜੀ ਜਗ੍ਹਾ ਦੀ ਗੱਲ ਕੀਤੀ ਜਾ ਰਹੀ ਹੈ। ਇਹ ਜਗ੍ਹਾ ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ ਦਿਖਾਈ ਜਾਣ। ਇਹ ਜਗ੍ਹਾ ਦੇ ਵਿੱਚੋਂ ਹੈ ਜੋ ਇਹ ਪਪੂਲਰ, ਇਹ ਪਪੂਲਰਾਂ ਨੂੰ ਪੱਟਿਆ ਜਾ ਰਿਹਾ ਸੀ, ਜਦੋਂ ਇੱਥੇ ਜਿਹੜੇ ਮੌਜੂਦਾ ਲੰਬੜਦਾਰ ਨੇ ਸਾਡੇ ਜਿਹੜੇ ਪਿੰਡ ਦੇ ਕਹਿਣ ਦੇ ਕਹਿ ਦਈਏ ਤਾਂ ਉਹਨਾਂ ਵੱਲੋਂ ਇਹਨਾਂ ਨੂੰ ਰੋਕ ਰੋਕ ਜਿਹੜੇ ਲੱਗੇ ਬੰਦੇ ਨੇ ਕਟਾਈ ਕਰ ਰਹੇ ਸੀ, ਉਹਨਾਂ ਨੂੰ ਕੱਟਣ ਜਾ ਰਹੇ ਸੀ, ਉਹਨਾਂ ਨੂੰ ਰੋਕਿਆ ਜਾ ਰਿਹਾ ਸੀ ਤੇ ਉਹਨਾਂ ਤੇ ਇਹ ਡੰਡੇ ਪਏ ਨੇ ਥੱਲੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਗਿਆ, ਪਰ ਪ੍ਰਸ਼ਾਸਨ ਦੇ ਹਲੇ ਅਧਿਕਾਰੀ ਇੱਥੇ ਤੱਕ ਨਹੀਂ ਪਹੁੰਚੇ ਤੇ ਨਾ ਹੀ ਉਹਨਾਂ ਦੀ ਸਾਰ ਲਈ ਆ। ਤਾਂ ਇਹ ਸਿੱਧੇ ਤੌਰ ਤੇ ਕਹਿ ਦਈਏ ਤਾਂ ਆਪਾਂ ਬੀਡੀਪੀਓ ਨਾਲ ਵੀ ਗੱਲ ਕਰ ਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਲੋਕ ਤੰਗ ਨੇ ਪੰਚਾਇਤੀ ਜਗ੍ਹਾ ਚੋਂ ਆਏ ਦਿਨ ਹੈ ਜੋ ਕਿਤੇ ਨਾ ਕਿਤੋਂ ਬੀਤੇ ਦਿਨੀ ਚਮਕੌਰ ਸਾਹਿਬ ਚੋਂ ਪੱਟ, ਉਸ ਤੋਂ ਪਹਿਲਾਂ ਚਮਕੌਰ ਸਾਹਿਬ ਦੀ ਮੜੀਆ ਚੋਂ ਪੱਟ ਹੋਏ ਨੇ, ਪਰ ਜਿਹੜਾ ਇਹ ਰੁਕਣ ਦਾ ਨਾਂ ਨਹੀਂ ਲੈ ਰਿਹਾ ਸਿਲਸਿਲਾ। ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੀਡੀਪੀਓ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਇਹਨਾਂ ਤੇ ਗੌਰ ਕੀਤੀ ਜਾਵੇ। ਜਿਹੜੇ ਨੁਕਸਾਨ ਹੋ ਰਿਹਾ ਸਿੱਧੇ ਤੌਰ ਤੇ ਸਰਕਾਰ ਦੇ ਨੁਕਸਾਨ ਹੋ ਰਿਹਾ, ਇਹ ਸਰਕਾਰ ਦਾ ਪੈਸਾ ਸਰਕਾਰ ਦੇ ਖਾਤੇ ਵਿੱਚ ਜਾਣਾ ਚਾਹੀਦਾ ਤੇ ਇਹਨਾਂ ਨੂੰ ਇਸ ਤੇ ਰੋਕਥਾਮ ਕੀਤੀ ਜਾਏ।
ਤਾਂ ਇਸ ਬਾਬਤ ਅ, ਸੰਬੰਧਿਤ ਬੀਡੀਪੀਓ ਨਾਲ ਵੀ ਗੱਲ ਤੁਹਾਡੀ ਫੋਨ ਤੇ ਕਰਵਾਉਣ ਜਾ ਰਹੇ ਹਾਂ, ਤਾਂ ਦੇਖਦੇ ਹਾਂ ਕਿ ਫੋਨ ਚੱਕਦੇ ਆ। ਹੈਲੋ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਸਰ।
ਪਰਮਜੀਤ ਗੱਲ ਕਰ ਰਿਹਾ ਸਰ, ਪੱਤਰਕਾਰ ਚਮਕੌਰ ਸਾਹਿਬ ਤੋਂ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਸਰ, ਇੱਕ ਪਿੰਡ ਦੁੱਗਰੀ ਦੇ ਵਿੱਚ ਪਪੂਲਰ ਪਟਾਏ ਜਾ ਰਹੇ ਸਰ,
ਅੱਛਾ ਜੀ।
ਤੇ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੈਗੀ ਹੈ?
ਨਹੀਂ ਜੀ, ਮੈਂ ਭੇਜਿਆ ਵੈਸੇ ਹੁਣ ਮੈਨੂੰ ਆਇਆ ਸੀ ਹੁਣੇ ਫੋਨ ਥੋੜ੍ਹੀ ਦੇਰ ਪਹਿਲਾਂ।
ਨਹੀਂ ਸਰ, ਪਤਾ ਕੀ ਹੈ, ਇੱਥੇ ਕਿਸੇ ਬ- ਉਹ ਨਾ ਲੰਬੜਦਾਰ ਤੇ, ਮੌਜੂਦਾ ਲੰਬੜਦਾਰ ਤੇ ਕਿਸੇ ਵਿਅਕਤੀ ਵੱਲੋਂ ਹਮਲਾ ਵੀ ਕੀਤਾ ਗਿਆ ਉਹਦੇ ਵਿਚਾਰੇ ਤੇ ਤੇ ਆਪਾਂ ਨੂੰ ਹਾਂ ਹਾਂਜੀ।
ਜਿਹੜਾ ਪੱਟ ਰਿਹਾ ਜੀ? ਜਿਹੜਾ ਹਟਾ ਰਿਹਾ ਸੀ?
ਜਿਹੜਾ ਰੋਕ ਰਿਹਾ ਸੀ ਉਹਨਾਂ ਨੂੰ, ਉਹਦੇ ਤੇ ਹਮਲਾ ਕੀ
ਅੱਛਾ, ਉਹ ਕਰਦੇ ਆ, ਕਾਰਵਾਈ ਕਰਦੇ ਆ, ਮੈਂ ਭੇਜ ਲਾਈ ਹੈ ਡਿਊਟੀ ਸੈਕਟਰੀ ਦੀ।
ਹਾਂਜੀ, ਤੇ ਇਹ ਬਣਦੀ ਹੈ ਜੀ। ਕਹਿ- ਇ- ਇੱਥੇ ਸਾਨੂੰ ਜਾਣਕਾਰੀ ਮਿਲੀ ਹੈ, ਕਹਿੰਦੇ ਵੀ ਤੁਹਾਡਾ ਵੀ ਨਾਂ ਵਰਤ ਰਹੇ ਨੇ ਉਹ, ਕਹਿੰਦੇ ਬੀਡੀਪੀਓ ਸਾਹਿਬ ਦੀ ਮਿਲੀ ਭੁਗਤ ਇਦਾਂ ਕਰ ਰਹੇ ਨੇ, ਦੱਸ ਰਹੇ ਨੇ ਲੋਕ।
ਜਿਹੜਾ ਹੋਊਗਾ ਉਹਤੇ ਕਾਰਵਾਈ ਹੋਊਗੀ ਪੂਰੀ। ਅੱਛਾ।
ਹਾਂਜੀ।
ਨਾ ਨਾ, ਅਸੀਂ ਤਾਂ ਬਖਸ਼ਣਾ ਨਹੀਂ ਹੈਗਾ ਜੀ, ਮੈਂ ਲਾਈ ਹੈ ਡਿਊਟੀ ਉਹਦੀ, ਮੰਗਾ ਰਿਹਾ ਮੈਂ ਫੋਟੋ ਫੋਟੋ ਤੇ ਕਾਰ
ਕਿੰਨੇ ਕੁ ਸਮੇਂ 'ਚ ਸਰ ਇਹਦਾ, ਕਿੰਨੇ ਕੁ ਸਮੇਂ 'ਚ ਆਪਾਂ ਨੂੰ ਪੜਤਾਲ ਦਾ ਪਤਾ ਲੱਗ ਜੂਗਾ ਜੀ ਇਹਦਾ?
ਉਹਦਾ ਤਾਂ ਮੈਨੂੰ ਫਰਦ ਫੁਰਦ ਮੰਗਾਉਣੀ ਪਊਗੀ, ਦੇਖਣਾ ਪਊ ਪੂਰਾ, ਮਤਲਬ ਅਸਲੀ ਕਾਰਵਾਈ ਤਾਂ ਫੇਰ ਹੀ ਹੋਊਗੀ।
ਨਹੀਂ, ਪੰਚਾਇਤੀ ਜਗ੍ਹਾ ਦੇ ਵਿੱਚ ਹੈ, ਫ- ਨਿਸ਼ਾਨਦੇਹੀ ਹੋ ਚੁੱਕੀ ਹੈ, ਪੰਚਾਇਤੀ ਜਗ੍ਹਾ ਦੇ ਵਿੱਚ ਹੈ ਸਰ।
ਅਸੀਂ ਇਮੀਡੀਏਟਲੀ ਕਰ ਰਹੇ ਹਾਂ। ਅੱਛਾ, ਬਸ ਉਹ ਤਾਂ ਹੋਊ ਹੋਊ ਫਿਰ ਬਖਸ਼ਣਾ ਨਹੀਂ ਜੀ, ਇਹ ਤਾਂ ਬਿਲਕੁਲ ਨਹੀਂ ਬਖਸ਼ਾਂਗੇ।
ਠੀਕ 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 ਹੈ ਸਰ, ਠੀਕ ਠੀਕ, ਓਕੇ।
ਹੈਲੋ।
ਹੈਲੋ।
ਹਾਂਜੀ।
ਹਾਂ, ਸਰਪੰਚ ਸਾਹਿਬ ਗੱਲ ਕਰ ਰਹੇ ਜੀ ਪਿੰਡ ਦੁੱਗਰੀ ਤੋਂ ਜੀ?
ਹਾਂਜੀ।
ਮੈਂ ਪੱਤਰਕਾਰ ਗੱਲ ਕਰ ਰਿਹਾ ਚਮਕੌਰ ਸਾਹਿਬ ਤੋਂ ਜੀ।
ਹਾਂਜੀ।
ਇੱਕ ਤੁਹਾਡੇ ਤੋਂ ਥੋੜ੍ਹੀ ਜਾਣਕਾਰੀ ਚਾਹੀਦੀ ਸੀ, ਜਿਹੜੇ ਇੱਥੇ ਸਰਕਾਰੀ ਜਗ੍ਹਾ 'ਚੋਂ ਪਪੂਲਰ ਪੱਟੇ ਜਾ ਰਹੇ ਨੇ, ਇਸਦੀ ਤੁਹਾ- ਤੁਹਾਨੂੰ ਜਾਣਕਾਰੀ ਹੈ ਜੀ?
ਹਾਂਜੀ।
ਇੱਕ ਅ, ਕਿਉਂ ਪਟਾਏ ਕਿਸ ਚੀਜ਼ ਤੋਂ ਜਾ ਰਹੇ ਹੈ ਜੀ? ਇਹ ਪਰਮਿਸ਼ਨ ਹੈ ਆਪਣੇ ਕੋਲ ਜੀ ਇਦਾਂ ਦੀ ਕੋਈ ਸਰਕਾਰੀ ਦਸਤਾਵੇਜ਼ ਦੀ?
ਔਰ ਨਹੀਂ ਆ ਸ਼ਾਮਲਾਟ ਬਹੁਤ ਕੋਲ ਹੈ ਜੀ।
ਹਾਂਜੀ।
ਸਾਰੇ ਅ, ਅੱਧੇ ਘਰ ਸ਼ਾਮਲਾਟ ਵਿੱਚ ਹੀ ਆਉਂਦੇ ਆ।
ਹੂੰ।
ਹਾਂਜੀ।
ਤੇ ਸ਼ਾਮਲਾਟ ਤੁਸੀਂ ਕੋਈ ਮਤਾ ਪਾਇਆ ਇਦਾਂ ਦਾ ਜੀ, ਕੋਈ ਪੰਚਾਇਤੀ ਮਤਾ ਹੁੰਦਾ ਜਿਹੜਾ ਪਾਇਆ ਜਾਂਦਾ ਇਹਨਾਂ ਪਪੂਲਰਾਂ ਨੂੰ ਪਟਾਉਣ ਵਾਸਤੇ, ਜਾਂ ਕੋਈ ਬੀਡੀਪੀਓ ਦੇ ਅਧਿਕਾਰੀ ਨੂੰ ਦੱਸਿਆ ਇਸ ਬਾਰੇ ਜੀ?
ਤੁਸੀਂ ਨਾ ਹਸਬੈਂਡ ਨਾਲ ਗੱਲ ਕਰ ਲਓ ਜੀ, ਮੈਂ ਨੰਬਰ ਦੇ ਦਿੰਦੀ ਹਾਂ ਤੁਹਾਨੂੰ ਉਹਨਾਂ ਦਾ।
ਇਸ ਮੌਜੂਦਾ ਸਰਪੰਚ ਤੁਸੀਂ ਹੋ ਜੀ। ਹੈਲੋ।
ਹਾਂਜੀ।
ਮੌਜੂਦਾ ਸਰਪੰਚ ਤੁਸੀਂ ਹੋ ਜੀ?
ਨਹੀਂ, ਉਹਨਾਂ ਨੂੰ ਹੁਣ ਬਾਹਰਲਾ ਪਤਾ ਹੈ ਨਾ ਵੀ ਕਿਆ ਕੁਛ ਹੋ ਰਿਹਾ ਹੈ।
ਅੱਛਾ, ਤੁਹਾਨੂੰ ਜਾਣਕਾਰੀ ਕੋਈ ਨਹੀਂ ਹੈਗੀ ਇਸ ਬਾਰੇ? ਹਾਂਜੀ।
ਹਾਂਜੀ।
ਠੀਕ ਠੀਕ ਹੈ ਜੀ। ਹੈਲੋ।
ਹੈਲੋ।
ਹਾਂਜੀ ਹਾਂਜੀ, ਬੋਲੋ ਵੀਰ ਜੀ, ਬੋਲੋ।
ਹਾਂਜੀ, ਫੋਨ ਕਰਿਆ ਤਾ ਜੀ ਤੁਸੀਂ?
ਅ, ਕੌਣ ਬੋਲ ਰਹੇ ਹੋ ਜੀ ਤੁਸੀਂ?
ਮੈਂ ਦੁੱਗਰੀ ਤੋਂ ਬੋਲਦਾ ਜੀ।
ਹਾਂ, ਸਰਪੰਚ ਸਾਹਿਬ ਬੋਲ ਰਹੇ ਹੋ ਜੀ?
ਹਾਂਜੀ।
ਅ, ਨਹੀਂ, ਦੋ ਦੋ ਸਰਪੰਚ ਆ ਦੁੱਗਰੀ ਦੇ ਜੀ?
ਨਹੀਂ, ਦੁੱਗਰੀ ਦੇ ਕਿਉਂ ਦੋ ਸਰਪੰਚ ਬੋਲਦੇ ਜੀ, ਤੁਹਾਡੇ ਨਾਲ ਗੱਲਬਾਤ ਕਰੀ।
ਨਹੀਂ, ਮੇਰੀ ਪਹਿਲਾਂ ਮੈਡਮ ਨਾਲ ਗੱਲ ਹੋਈ ਸੀ ਕਿਸੇ ਨਾਲ ਜੀ।
ਉਹ ਤਾਂ ਘਰ ਦੇ ਆ ਜੀ। ਘਰ ਦੇ।
ਅੱਛਾ, ਘਰ ਦੇ ਨੇ। ਸਰਪੰਚ ਸਾਹਿਬ, ਇਹ ਦੱਸਿਓ ਸਾਨੂੰ, ਚਲੋ ਅਸੀਂ ਤੁਹਾਨੂੰ ਸਰਪੰਚ ਸਾਹਿਬ ਤਾਂ ਨਹੀਂ ਕਹਿ ਸਕਦੇ, ਪਰ ਇਹ ਸਾਨੂੰ ਦੱਸਿਓ, ਜਾਣਕਾਰੀ ਦੇ ਸਕਦੇ ਤੁਸੀਂ ਸਾਨੂੰ ਜਿਹੜੀ ਇੱਥੇ ਪੰਚਾਇਤੀ ਜਗ੍ਹਾ ਦੇ ਵਿੱਚੋਂ ਆ ਬੂਟੇ ਪਟਾਏ ਜਾ ਰਹੇ ਨੇ ਜੀ?
ਨਹੀਂ, ਬੂਟੇ ਪਟਾਉਂਦਾ ਕੌਣ ਆ ਜੀ?
ਪਤਾ ਨਹੀਂ ਜੀ ਕੌਣ ਪਟਾਉਂਦਾ ਜੀ। ਇੱਥੇ ਲੰਬੜਦਾਰਾਂ ਨੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਤੇ ਹਮਲਾ ਕੀਤਾ ਗਿਆ।
ਤੁਹਾਨੂੰ ਕਿਸੇ ਨੇ ਫਿਰ ਦੱਸਿਆ ਹੋਊਗਾ ਜੀ, ਤਾਂ ਹੀ ਪਤਾ ਲੱਗਿਆ ਤੁਹਾਨੂੰ।
ਨਹੀਂ, ਉਹ ਦੱਸਿਆ ਕਹਿ ਰਹੇ ਨੇ ਵੀ ਇੱਥੇ ਬੂਟੇ ਪੱਟ ਰਹੇ ਸੀ, ਜਦੋਂ ਇੱਥੇ ਲੰਬੜਦਾਰ ਜੀ ਰੋਕਣ ਆਏ ਤਾਂ ਉਹਨਾਂ ਤੇ ਹਮਲਾ ਕਰ ਦਿੰਦੇ ਆ ਜੀ ਬੰਦੇ।
ਨਹੀਂ, ਤੁਹਾਨੂੰ ਕਿਹਨੇ ਖਬਰ ਦਿੱਤੀ ਜੀ?
ਸਾਨੂੰ ਸਰ ਖਬਰ ਤਾਂ ਸਾਨੂੰ ਪੱਤਰਕਾਰ ਅਸੀਂ, ਖਬਰ ਤਾਂ ਸਾਨੂੰ ਪਤਾ ਲੱਗੇ ਜਾਂਦੀ ਹੈ ਜੀ।
ਕਿਸੇ ਨੇ ਤਾਂ ਕਿਹਾ ਹੀ ਹੋਣਾ, ਉਹਨੇ ਸਭ ਕੁਝ ਦੱਸਿਆ ਹੋਣਾ ਤੁਹਾਨੂੰ ਜੀ।
ਨਹੀਂ, ਤੁਹਾਡੇ ਤੁਹਾਡੇ ਕੋਲ ਜਾਣ ਤੁਹਾਡੇ ਕੋਲ ਜਾਣਕਾਰੀ ਹੈਗੀ ਇਸ ਚੀਜ਼ ਦੀ, ਬੂਟੇ ਪੱਟੇ ਜਾ ਰਹੇ ਪੰਚਾਇਤ ਦੇ?
ਜਿਹਨੇ ਤੁਹਾਨੂੰ ਨਹੀਂ ਜਾਣਕਾਰੀ, ਇਹ ਸ਼ਾਮਲਾਟ ਹੈ, ਮਤਲਬ ਕਾਫੀ ਹੈ ਜੀ ਪਿੰਡ 'ਚ ਪਈ।
ਅੱਛਾ ਜੀ।
ਇਹ ਸ਼ਾਮਲਾਟਾਂ ਵੰਡੀਆਂ ਹੋਈਆਂ ਇਹਨਾਂ ਨੇ ਆਪਸ 'ਚ, ਹਾ- ਹਾਲੀਆਂ ਹੂਲੀਆਂ ਪਰ ਪਾਈਆਂ ਹੋਈਆਂ ਪਹਿਲਾਂ ਤੋਂ।
ਹੂੰ।
ਇਹਨਾਂ ਨੇ ਆਪਣੇ ਕਬਜ਼ੇ ਕਰੇ ਹੋਏ ਪਹਿਲਾਂ ਤੋਂ।
ਅੱਛਾ ਜੀ।
ਤੇ ਉਹਦੇ ਵਿੱਚ ਇਹ ਆਪਣੀ ਚੀਜ਼ ਲਾਉਂਦੇ ਆ, ਅੱਜ ਤੋਂ ਥੋੜੀ ਲਾ ਰਹੇ ਆ, ਤਾਂ ਦੇਰ ਤੋਂ ਹੀ ਲਾ ਰਹੇ ਆ। ਅਸੀਂ ਤਾਂ ਇਹਨਾਂ ਨੂੰ ਕਹਿ ਰਹੇ ਵੀ ਇਹ ਜਗ੍ਹਾ ਹੀ ਛੱਡੋ।
ਨਹੀਂ, ਪਤਾ ਕੀ ਹੈ ਜੀ, ਇੱਥੇ ਨਿਸ਼ਾਨਦੇਹੀ ਹੋ ਚੁੱਕੀ ਆ, ਮੇਰੀ ਬੀਡੀਪੀਓ ਸਾਹਿਬ ਨਾਲ ਗੱਲ ਹੋਈ ਹੈ, ਕਹਿੰਦੇ ਨਿਸ਼ਾਨਦੇਹੀ ਹੋ ਚੁੱਕੀ, ਸਭ ਕੁਝ ਹੋ ਚੁੱਕਿਆ। ਫਿਰ ਉਹ ਕਹਿ ਰਹੇ ਨੇ ਵੀ ਇਦਾਂ ਨਹੀਂ ਪੱਟ ਸਕਦਾ ਕੋਈ।
ਨਹੀਂ, ਅਸੀਂ ਤਾਂ ਪਟਾ ਹੀ ਨਹੀਂ ਰਹੇ, ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਵੀ ਇਹਨਾਂ ਨੇ ਉੱਥੇ ਕੋਠੀਆਂ ਵੀ ਬਣੀਆਂ ਹੋਈਆਂ ਕਾਫੀ ਘਰਾਂ ਦੀਆਂ।
ਅੱਛਾ, ਜਾਣੀ ਕਹਿ ਦਈਏ ਤੁਹਾਨੂੰ ਜਾਣਕਾਰੀ ਨਹੀਂ ਹੈਗੀ, ਇਹੀ ਕਹਿ ਸਕਦੇ ਆਪਾਂ?
ਨਹੀਂ, ਜਾਣਕਾਰੀ ਹੈ ਜੀ, ਅਸੀਂ ਤੁਹਾਨੂੰ ਦੱਸ ਰਹੇ ਹਾਂ, ਸਾਡੇ ਕੋਲ ਖਬਰ ਆਈ, ਉੱਥੇ ਦੋ ਧਿਰਾਂ ਦੀ ਲੜਾਈ ਹੋਈ ਹੈ ਜੀ।
ਅੱਛਾ ਜੀ।
ਦੋ ਘਰਾਂ ਦੀ ਲੜਾਈ ਹੋਈ ਆ, ਉਹ ਆਪਸ ਵਿੱਚ ਚਾਚੇ ਤਾਏ ਆ।
ਨਹੀਂ, ਉਹ ਤਾਂ ਬੂਟੇ ਪੱਟਣ ਨੂੰ ਰੋਕਣ ਗਏ ਤੇ ਜਦੋਂ ਲੰਬੜਦਾਰ ਰੋਕਣ ਗਏ ਰੋ- ਤਾਂ ਉਸ ਤੋਂ ਬਾਅਦ ਉਹਨਾਂ ਤੇ ਹਮਲਾ ਹੋ ਜਾਂਦਾ।
ਨਹੀਂ, ਹਮਲਾ ਤਾਂ ਪਤਾ ਨਹੀਂ ਉਹ ਰੋਕਣ ਗਿਆ ਗਿਆ ਮੈਂ ਤਾਂ ਇਹਨਾਂ ਨੂੰ ਕਿਹਾ ਤਾਂ ਮਹਾਂ ਤੁਸੀਂ ਰਿਪੋਰਟ ਕਰਿਆਓ।
ਤੁਸੀਂ ਬੀਡੀਪੀਓ ਸਾਹਿਬ ਨਾਲ ਗੱਲ ਕਰੀ ਇਸ ਬਾਰੇ ਜੀ, ਮੌਜੂਦਾ ਸਰਪੰਚ ਹੋਣ ਦੇ ਨਾਤੇ?
ਨਹੀਂ, ਆਪਣਾ ਕੋਲ ਫੋਨ ਆਇਆ ਤਾਂ ਜੀ ਪਿੰਡ ਤੋਂ, ਮੈਂ ਇਹਨਾਂ ਨੂੰ ਕਿਹਾ ਵੀ ਅੱਜ ਸੰਡੇ ਆ, ਅੱਜ ਕੋਈ ਇਹੋ ਜਿਹੀ ਕਾਰਵਾਈ ਕਾਨੂੰਨੀ ਨਾ ਕੋਈ ਖੁੱਲਾ ਹੋਣਾ ਵੀਡੀਓ ਦਫ਼ਤਰ।
ਅੱਛਾ। ਹਾਂਜੀ। ਨਹੀਂ ਫਿਰ ਸਰ, ਸੰਡੇ ਜੇ ਸੰਡੇ ਆ ਤੇ ਆਪਾਂ ਇਹ ਵੀ ਇਹਨੂੰ ਵੀ ਨਹੀਂ ਪਟਾ ਸਕਦੇ।
ਫਿਰ ਇਹਨਾਂ ਨੂੰ ਉਹੀ ਕਿਹਾ ਤਾਂ ਵੀ ਅੱਜ ਥਾਣਾ ਰੋਕ ਸਕਦਾ, ਜਾ ਕੇ ਤੁਸੀਂ ਰਿਪੋਰਟ ਕਰਿਆਓ, ਵੀ ਲੰਬੜਦਾਰ ਵੀ ਕਰ ਸਕਦਾ, ਉੱਥੇ ਜਾ ਕੇ ਰਿਪੋਰਟ ਕਰਿਆਓ, ਅਸੀਂ ਆ ਕੇ ਸ਼ਾਮੀ ਦੇਖ ਲਾਂਗੇ, ਉਹ ਬੰਦੇ ਨੂੰ ਰੋਕਾਂਗੇ ਜੇ ਕੁਝ ਕਰ ਰਿਹਾ।
ਹੂੰ। ਚਲੋ ਠੀਕ ਹੈ ਸਰ, ਬਹੁਤ ਧੰਨਵਾਦ ਜੀ, ਧੰਨਵਾਦ ਜੀ।